ਚੋਦੋ ਆਪਾਂ ਤੇਰੀ ਸੀਰੀਅਸ ਨਹੀਂ ਹੋਣਾ ਪੰਚਾ ਦਿਨ ਹੋ ਗਏ ਹਾਰਾਂ ਨੂੰ ਬਾਜਾ ਸਾਹਿਬ ਪੰਚਾ ਦਿਨ ਹੋ ਗਏ ਹਾਰਾਂ ਨੂੰ ਯੇਰ ਨੂੰ ਡੈਸ ਕਰੋ ਯੇਰ ਨੂੰ ਸਾਥ ਵੀ ਸਾਥ ਸੋਲੋ ਜੀ ਇਹ ਸਾਨੂੰ ਬਖੌਲ ਕਰਦੇ 15 ਦਿਨ ਹੋ ਗਏ ਹਾਰਾਂ ਨੂੰ ਇਹ ਸੰਤਾਂ ਕੋ ਲੋਦੀ ਕੇ ਪੰਪੂ ਗਾਂ ਤੇ ਚੜ ਕੇ ਇਹਨਾਂ ਦੇ ਪੈਰ ਨੂੰ ਇੱਕ ਘੜੇ ਘੜੇ ਇੱਕ ਪਾ ਫਿੱਟ ਨਹੀਂ ਲੱਗੀ ਖੜਾ ਨੂੰ ਲੈ ਕੇ ਸੱਤੇ ਕੇ ਪੰਜਾਬ ਪ੍ਰਧਾਨ ਸਭਾ ਦੇ ਵਿਸ਼ੇਸ਼ ਸੈਸ਼ਨ ਚ ਅੱਜ ਹਲਕਾ ਜਨਾਲਾ ਤੋਂ ਐਮਐਲ ਕਲਦੀਪ ਸਿੰਘ ਢਾਲੀਵਾਲ ਅਤੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਦੀ ਆਪਸ ਵਿੱਚ ਤਿੱਖੀ ਬਹਿਸ ਹੋ ਗਈ ਮਾਹੌਲ ਉਦੋਂ ਕਰਮ ਹੋ ਗਿਆ ਜਦੋਂ ਕਲਦੀਪ ਸਿੰਘ ਢਾਲੀਵਾਲ ਬੋਲਣ ਲੱਗੇ ਤੇ ਕਲਦੀਪ ਸਿੰਘ ਢਾਲੀਵਾਲ ਨੂੰ ਪ੍ਰਤਾਪ ਸਿੰਘ ਬਾਜਵਾ ਸਵਾਲ ਪੁੱਛਣ ਲੱਗੇ ਤਾਂ ਕਲਦੀਪ ਸਿੰਘ ਢਾਲੀਵਾਲ ਕਪੜਿਆਂ ਪਾਰ ਹੋ ਗਏ ਅਤੇ ਇਸ ਮੌਕੇ ਆਪਸ ਵਿੱਚ ਇਹਨਾਂ ਦੀ ਕਾਫੀ ਤੂਫੂ ਮਾਹੌਲ ਹੋਈ ਅਤੇ ਇਸ ਤੋਂ ਇਲਾਵਾ ਕਲਦੀਪ ਸਿੰਘ ਢਾਲੀਵਾਲ ਤੇ ਸਪੀਕਰ ਜੀ ਵੀ ਨੋਕ ਚੋਕ ਦੇਖ ਮਲੀ ਖੌਦੇ ਹਾਂ ਤੁਹਾਨੂੰ ਕੀ ਕੁਝ ਆਪ ਰਿਆ ਅੱਜ ਜਿਹਦੇ ਵਿਧਾਨ ਸਭਾ ਸਹਿਚਨ ਚ ਗੁਲਦੀਪ ਸਿੰਘ ਤਾਦੀਵਾਨ ਵਿਧਾਨ ਸਭਾ ਦੇ ਸਪੀਕਰ ਗਲਤਾ ਸਿੰਘ ਚਦੂਮਾ ਅਤੇ ਮ੍ਰੋਤੀ ਤੇ ਦਿੱਤ ਨਤਾਪਤਾ ਸਿੰਘ ਬਾਜਵਾ ਬੈਠੋ ਜੀ ਬੈਠੋ ਤੁਸੀਂ ਰੱਖ ਲਓ ਗੱਲ ਬੈਠੋ ਬੈਠੋ ਬਾਜੋ ਬਾਦੋ ਬਾਲਵਾ ਸਾਹਿਬ ਬਾਜੋ ਕਹੋ ਤੁਸੀਂ ਦੇਖੋ ਨੇ ਇਹਦਾ ਕਰਦਾ ਸਿੱਧਾ ਉਹ ਸਭ ਬੈਠੋ ਮੈਂ ਸਾਰੇ ਮਾਣਯੋਗ ਮੈਂਬਰ ਸੇ ਬਾਨੂੰ ਬੇਨਤੀ ਕਰਦਾ ਹੈ ਕਿ ਆਪਣੀ ਆਪਣੀ ਸੀਟਾਂ ਤੇ ਬੈਠਣ ਔਰ ਪੰਜਾਬ ਦਾ ਬਹੁਤ ਹੀ ਗੰਭੀਰ ਮੁੱਦਾ ਪੰਜਾਬ ਦਾ ਬਹੁਤ ਗੰਭੀਰ ਮੁੱਦਾ ਹੜ੍ਹਾਂ ਨਾਲ ਹੋਏ ਨੁਕਸਾਨ ਦੀ ਗੱਲਬਾਤ ਕਰਨੀ ਉਹ ਪੰਜਾਬ ਨੂੰ ਦੁਆਰਾ ਲੀਤੇ ਲਿਆਉਣ ਦੀ ਗੱਲਬਾਤ ਕਰਨੀ ਇਹ ਹੈ ਲੇਕਿਨ ਆਪਾਂ ਇੱਥੇ ਰਾਜਨੀਤੀ ਦੇ ਕਰਾਂਗੇ ਤਾਂ 3 ਕਰੋੜ ਬਾਜਵਾ ਸਾਹਿਬ 3 ਕਰੋੜ ਲੋਕਾਂ ਨੂੰ ਨਿਰਾਸ਼ਾ ਹੋਏਗੀ ਕਿਰਪਾ ਕਰਕੇ ਆਪਣੀ ਜਗ੍ਹਾ ਤੇ ਬੈਠੋ ਆਪਣਾ ਥਾੜੀ ਵਾਰ ਸਾਹਿਬ ਤੁਸੀਂ ਆਪਣੀ ਗੱਲ ਰੱਖੋ ਕਿ ਡਾਰੂ ਚੱਕ ਦੀ ਬੈਠੋ ਤੁਸੀਂ ਮਾਨਜੋਗ ਸਪੀਕਰ ਸਾਹਿਬ ਬੈਠੋ ਜੀ ਬੈਠੋ ਬਾਈ ਰਹਾ ਬੈਠੋ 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 ਜੀ ਬੈਠੋ ਜੀ ਮਾਨਜੋਗ ਸਪੀਕਰ ਸਾਹਿਬ ਜੀ ਮੈਂ ਤੁਹਾਡੇ ਦਾ ਹੀ ਪੰਜਾਬ ਪੰਜਾਬੀ ਪੰਜਾਬੀਆਂ ਤਨੂੰ ਤੋਦ ਅੰਗਰੋ ਤੱਕ ਸੁਮਤ ਤੇ ਰੰਗਲੇ ਪੰਜਾਬ ਦੇ ਸੱਜਣ ਹਾਜ਼ਰ ਮਾਨਜੋਗ ਮੁੱਖ ਮੰਤਰੀ ਕੀਮਾ ਜੀ ਆਪਕ ਚਲ ਤੁਸੀਂ ਬੈਠੋ ਜੀ ਮੈਂ ਉਹ ਮੈਂ ਕਰਨਾ ਮੈਂ ਦੇਖਣਾ ਬੈਠੋ ਜੀ ਕੀਮਾ ਸਾਹਿਬ ਬੈਠੋ ਕੀਮਾ ਸਾਹਿਬ ਬਈ ਤੁਸੀਂ ਦੇਖੋ ਏਅਰ ਨੂੰ ਡਰੈਸ ਕਰੋ ਏਅਰ ਨੂੰ ਡਰੈਸ ਕੀਤਾ ਜਾਵੇ ਬਿਲਕੁਲ ਏਅਰ ਕੀਮਾ ਜੀ ਤੁਸੀਂ 1 ਮਿੰਟ 1 ਮਿੰਟ ਬੈਠੋ 1 ਮਿੰਟ Let him complete let him complete ਤੁਸੀਂ ਢਾਲੀਵਾਲ ਸਾਹਿਬ ਨੂੰ ਮੈਕਫਟ ਗੱਲ ਵੀ ਕਿਸੋ ਦੇ ਯਾਰ ਢਾਲੀਵਾਲ ਸਾਹਿਬ ਜੀ ਰੱਖੋ ਬੈਠੋ ਆਪਣਾ ਬਾਈਓ ਸਾਹਿਬ ਬੈਠੋ ਆਪਣਾ ਮੰਤਰੀ ਜੀ ਮੰਤਰੀ ਜੀ ਬੈਠੋ ਚੀਮਾ ਜੀ ਬੈਠੋ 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 ਕੋਈ ਨਹੀਂ ਮੈਂ ਆਪਣੇ ਕਰੂੰਗਾ ਬੈਠੋ ਤੁਸੀਂ ਬੈਠੋ ਪਲੀਜ਼ ਬੈਠੋ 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 ਯੂ ਸ਼ੁੱਡ ਆਲ ਆਫ ਦਾ ਮੈਂਬਰਸ਼ਿਪ ਸਤਿ ਸ਼੍ਰੀ ਅਕਾਲ ਜੀ ਅਤੇ ਆਪਣਾ ਵਿੱਚ ਮੌਜੂਦ ਮੰਤਰੀ ਬੈਠੋ ਪਲੀਜ਼ ਬੈਠੋ ਬੈਠੋ ਅਤੇ ਸ੍ਰੀ ਮਮੇ ਸਾਹਿਬਾਂ ਜੀ ਦੇ ਰੂਬਰੂ ਅੱਜ ਇੱਕ ਵਿਧਾਇਕ ਵਜੋਂ ਦੀ ਸਗੋਂ 26 ਅਗਸਤ ਤੋਂ 26 ਸਤੰਬਰ ਤੱਕ ਆਪਣੇ ਵਿਧਾਨ ਸਭਾ ਹਲਕਾ ਜਨਾਵੇ ਦੇ ਪਾਤ ਪਾਤ ਮੰਤਰੀ ਸਰਦ ਤੇ ਸਿੱਧੀਆਂ ਤੇ ਸਿੱਧੀਆਂ ਜੰਗਾਂ ਦੇ ਥਫੇੜੇ ਖਾਂਦੇ ਆ ਦੇ ਅਤੇ ਇਸ ਵੇਲੇ ਦਾ 26 ਅਗਸਤ ਦੀ ਵਾਰ ਨੂੰ ਠੀਕ ਹੈ ਜੀ ਮੈਂ ਸਾਡ ਆਪਣੇ ਹਲਕੇ ਦੀ ਗੱਲ ਕਰ ਲਗਾ ਸਾਥੀ ਵੀ ਤੂੰ ਆਪਣੇ ਅੱਛੇ ਦੀ ਗੱਲ ਕਰ ਦੋ ਸਾਥੀ ਤੂੰ ਹੀ ਸਾਡੇ ਦਾ ਸਿਆਣਾ ਦੇ ਕੀ ਅਡਰੈਸ ਕਰੋ ਆਪਣੇ ਹਲਕੇ ਦੀ ਗੱਲ ਕਰ ਲਗਾ ਕੀ ਅਡਰੈਸ ਕਰੋ ਜੀ ਕੀ ਕੀ ਅਡਰੈਸ ਸਾਹਿਬ ਆ ਸਿੱਧੀਆਂ ਜੋ ਬਾਹਰ ਜ਼ਰੂਰੀ ਹੈ ਤਾਂ ਪੜ ਲਓ ਵੈਸੇ ਪੜਦਾ ਨਹੀਂ ਹੁੰਦਾ ਕੋਈ ਬਾਹਰ ਜ਼ਰੂਰੀਆਂ ਤਾਂ ਪੜ ਲਓ ਪੜਦਾ ਨਹੀਂ ਹੁੰਦਾ ਬੜਾ ਬੋਲਣ ਲੱਗਾ ਬੋਲੋ ਬੋਲੋ ਜੀ ਜੀ ਸਾਡਾ ਆਪਣਾ ਲੇਖ ਕੇ ਕੀ ਕੇ ਪੁਆਇੰਟ ਆ ਗਿਆ ਤੁਹਾਡਾ

ਇਸਾ ਦੋ ਹਲਕੇ ਨੇ ਜਿਹੜੇ ਜਦੋਂ ਪਾਤ ਪਾਤ ਦੀਆਂ ਜੰਗਾਂ ਲੱਗਦੀਆਂ ਅਸੀਦ ਸਾਹਿਬ ਆਪਣਾ ਰਨਿੰਗ ਕਮੈਂਟਰੀ ਲਾਗਿਤੀ ਜਾਵੇ ਪਲੀਜ਼ ਜੀ ਸਾਹਿਬ ਜੀ ਸੀਰੀਅਸ ਹੋ ਜਾਓ ਆਪਾਂ ਜ਼ਿੰਦਗੀ ਸੀਰੀਅਸ ਨਹੀਂ ਹੋਣਾ 15 ਦੇਦ ਹੋ ਗਿਆ ਹਾਲਾਂ ਨੂੰ ਬਾਜਾ ਸਾਹਿਬ 15 ਦੇਦ ਹੋ ਗਿਆ ਹਾਲਾਂ ਨੂੰ ਚੇਰ ਨੂੰ ਡਿਸ ਕਰੋ ਚੇਰ ਨੂੰ ਸਾਹਿਬ ਜੀ ਵੀ ਕੰਮ ਸੋਲੋ ਜੀ ਇਹ ਸਾਨੂੰ ਬਖੌਲ ਕਰਦੇ ਆ 15 ਦਿਨ ਹੋ ਗਏ ਹਾੜਾ ਆ ਗਿਆ ਨੂੰ ਇਹ ਸੁਲਤਾਨ ਕੋ ਲੋਧੀ ਕੇ ਇੱਕ ਬੰਬੂ ਘਾਟ ਤੇ ਚੜ ਕੇ ਇਹਨਾਂ ਦੇ ਪੈਰ ਤੋਂ ਇੱਕ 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 ਪਾ ਮਿੱਟੀ ਨਹੀਂ ਲੱਗੀ ਆ ਬੈਠਾ ਆਪਣੀ ਦਾਵਨ ਥਾ ਜਿਹੜਾ ਕਹਿੰਦਾ ਚਾਚਾ ਮੇਰੇ ਲੈ ਟਾਈਮ ਕੰਪਲੀਟ ਉਧਰ ਜੱਲਾ ਕਰੀ ਜਾਂਦੇ ਯਾਰ ਲੈ ਟਾਈਮ ਕੰਪਲੀਟ ਬੈਠੋ ਜਾ ਕਰ ਕੇ ਅਹੀਂ ਚੜਕ ਨਹੀਂ ਚੜੇ ਅਹੀਂ ਚੜਕ ਨਹੀਂ ਚੜੇ ਓਏ ਤੁਸੀਂ ਬੈਠੋ ਯਾਰ ਜਦ ਤੁਸੀਂ ਕਹਿੰਦੇ ਸਰਦਾ ਵੀ ਇਹ ਰੋਡ ਕੀਤਾ ਜਾਵੇ ਸਭ ਦੇਖੋ ਇਹਨੂੰ ਡੱਕੋ ਸਾਰੇ ਸਦਨ ਜਿਹੜਾ ਇਹ ਬਹੁਤ ਬਹੁਤ ਵੱਡੇ ਝੰਡੇ ਵਾਸਤੇ ਸੱਧਿਆ ਗਿਆ ਸੀਗਾ ਪਰ ਮੇਸ਼ਾ ਦੀ ਤਰ੍ਹਾਂ ਜਿਹੜੇ ਸਮਝਦੇ ਕਿ ਅਸੀਂ ਜੰਮੇ ਹੀ ਸਿਆਣੇ ਆ ਜਿਹੜੇ ਸਮਝਿਆ ਤੇ ਸਾਡੇ ਤੋਂ ਬਿਨਾ ਅਕਲ ਕਿਸੇ ਨੂੰ ਨਹੀਂ ਸਾਰ ਹਰ ਗੱਲ ਤੇ ਸਾਨੂੰ ਟੀਚਰਾ ਕਰਦੇ ਆ ਮਖੌਲ ਕਰਦੇ ਆ ਸਭ ਬਹੁਤ ਮੁਖਲ ਕਰਦੇ ਆ ਬਹੁਤ ਬਹੁਤ ਗੱਤ ਕਹਿੰਦੇ ਆ ਪਰ ਮੈਂ ਤੇ ਆਪਣੇ ਆਪਣੇ ਦੀ ਦੀ ਗੱਲ ਕਰਨਾ ਚਾਹੁੰਦਾ ਅਜਨਾਲੇ ਦੀ ਪੰਜਾਬ ਦੀ ਵੀ ਕੱਦ ਚਾਹੁੰਦਾ ਅਜਨਾਲਾ ਸਰ ਸਵਾਦ ਦੇ ਉੱਤੇ ਆ ਅਸੀਂ ਜੰਗਾ ਦੀ ਮਾਦਿਕ ਚੱਲਦੇ ਆ ਅਸੀਂ ਸਭ ਜੋ ਹੜ ਆਉਂਦੇ ਆ 1988 ਦੇ ਵਿੱਚ 23 ਦੇ ਵਿੱਚ ਹੋ ਜਿਹੜਾ ਹੜਾਂ ਦੇ ਵਿੱਚ ਨੁਕਸਾਨ ਹੋਇਆ ਸਭ ਮੈਨੂੰ ਦੁੱਖ ਹੈ ਗੱਲ ਤੇ ਉਹ ਕਰਨੀ ਚਾਹੀਦੀ ਸੀਗੀ ਸਵਿੱਕਰ ਸਾਹਿਬ ਕੋਨੇਵਾਲ ਮਾਸੀ ਵਾਲਾ ਸਿੰਘੋ ਕੇ ਨਿਸੋ ਕੇ ਜੱਟਾ ਪਛਿਆ ਸਜਾਦਾ ਰੂੜੇ ਵਾਲ ਨੰਗਲ ਸੋਹ ਦਰਿਆ ਬੂਸਾ ਬਲਕ ਬੂਨਾ ਸਦਮਤ ਤੁਹਾਨੂੰ ਘਟੋ ਕਰਤੀ ਪਿੰਡ ਇੱਕ ਮਿੰਟ ਦੇ ਚ ਕਿਰਦਣਾ ਉਹ ਲੋਕ ਅੱਜ ਸਦਨ ਦੇਖ ਰਿਆ ਜਿੰਨਾਂ ਦੀਆਂ ਜ਼ਮੀਨਾਂ ਦੇ ਵਿੱਚ 8-8 ਫੁੱਟ ਦੇਤ ਆ ਗਈ ਐ ਸਾਡਾ ਸਦਨ ਨਾਲ ਵੇਖਦੇ ਆ ਕਿ ਸਦਨ ਨਾਲ ਸਾਡੇ ਨਾਲ ਕੀ ਫੈਸਲਾ ਕਰਦਾ ਉਹ ਸਦਨ 'ਚ ਕੀ ਹੋ ਰਿਹਾ ਸਦਨ 'ਚ ਵੇਖੋ ਕੀ ਹੋਗਾ ਦੋਸ਼ ਲਾਵੇ ਸਭ ਦੋਸ਼ ਤੇ ਦੋਸ਼ ਆਹ ਕਰਤਾ ਜੀ ਤੁਸੀਂ ਆਹ ਕਰਤਾ ਜੀ ਸਾਡਾ ਆਪਣਾ ਵੀ ਕਦੀ ਲੈ ਕੇ ਆਓ ਕਿ ਤੁਸੀਂ ਕੀ ਕੀਤਾ ਤੁਸੀਂ ਹਮੇਸ਼ਾ ਹੁੰਦੇ ਹੋ ਤੁਸੀਂ ਆਹ ਕਰਤਾ ਗੋਲ ਸਾਹਿਬ ਨੇ ਆਹ ਕਰਤਾ ਫਲਾਣੇ ਨੇ ਆਹ ਕਰਤਾ ਮੇਰੀ ਬੇਨਤੀ ਹੈ ਸਰ ਇਹਨਾਂ ਪਿੰਡਾਂ ਦੇ ਵਿੱਚ ਹਜ਼ਾਰ ਦਾ ਇੱਕ ਜਬੀਤ ਸਰ ਅਰੇਤ ਪਾ ਗਿਆ ਉੱਥੇ ਮਾਰੂਥਲ ਬਣ ਗਿਆ ਸਰ ਮੈਂ ਚੇਤੇ ਹੋਊਗਾ ਤੁਹਾਨੂੰ ਸਪੀਕਰ ਸਾਹਿਬ ਮੈਂ ਪਿਛਲੀ ਇੱਕ ਵਿਧਾਨ ਸਭਾ ਦੇ ਵਿੱਚ ਇੱਕ ਮੁੱਦਾ ਠਾਉਣ ਲੱਗਾ ਸੀਗਾ ਮੈਂ ਮੰਤਰੀ ਸੀਗਾ ਤੁਸੀਂ ਵੀ ਮੈਨੂੰ ਕਹਿਤਾ ਕਿ ਬੈਠ ਜਾਓ ਮੈਂ ਬੈਠ ਗਿਆ ਮੈਂ ਉਸ ਸਮੇਂ ਕਿਹਾ ਸੀਗਾ ਕੰਡਿਆਂ ਵਾਲੀ ਤਾਰ ਤੋਂ ਬਾਹਰ ਰਹਿੰਦਾ ਕਿਸਾਨ ਉਨੂ ਸਰ ਬਿਲੀ ਦਾ ਕਨੈਕਸ਼ਨ ਚਾਹੀਦੇ ਆ ਉਹ ਪਾਣੀ ਕਿੱਥੋਂ ਲਾਵੇ ਕਿਸੇ ਨੇ ਗੱਲ ਨਹੀਂ ਸੁਣੀ ਐਦਾਂ ਹੀ ਮਖੌਲਟਾਇਆ ਗਿਆ ਸੀਗਾ ਐਦਾਂ ਮਜ਼ਾਕ ਡਾਇਆ ਗਿਆ ਸੀਗਾ ਜਿੰਨਾ ਮਰਜ਼ੀ ਮਜ਼ਾਕ ਡਾਲੋ ਜਿੰਨਾ ਮਰਜ਼ੀ ਮਜ਼ਾਕ ਡਾਈ ਜਾਓ ਅਸੀਂ ਲੋਕਾਂ ਦੀ ਲੜਾਈ ਲੜਾਂ ਸਭ ਲੋਕਾਂ ਲਈ ਲੜਾਂਗੇ ਮੈਂ ਕਿਹਾ ਸੀਗਾ ਅੱਜ ਸਰ ਜਾ ਕੇ ਦੇਖੋ ਹੌਸ ਦੀ ਇੱਕ ਕਮੇਟੀ ਬਣਾਓ ਵਦਾਨ ਸਵਾਦੀ ਇੱਕ ਕਿ ਮੇਤੀ ਬਣਾ ਵਾਬੀ ਦੇ ਦਰਿਆ ਦੇ ਕੰਢਿਆਂ ਦੇ ਉੱਤੇ ਜਿਹੜੀ ਜ਼ਮੀਨ ਮਾਲੂਥਲ ਬਣ ਗਈ ਆ ਉਹਦਾ ਆਵਾਜ਼ ਉਹਦਾ ਵਲੀਵਾਸ ਉਹਦਾ ਦੇਂਦਾਰ ਕੌਣ ਕਿੱਥੇ ਗਿਆ ਕੇਂਦਰ ਸਰਕਾਰ ਸਾਹਿਬ ਅਸੀਂ ਕਹਿ ਰਹੇ ਸੀਗੇ ਸਰ ਗੋਲਨੀ 88 ਜੀ ਬਗੀ ਆ 60 80 ਦੇ ਸਭ ਤੋਂ ਜ਼ਿਆਦਾ ਗਈ ਆ سارے ਮੁੱਦੇ ਕੇਂਦਰ ਸਰਕਾਰ ਨੇ ਹੱਲ ਕਰਨਾ ਸੀਗਾ ਅਸੀਂ ਬਾਅਦ-ਬਾਅਦ ਕਹਿੰਦੇ ਆ ਤੇ ਕੇਂਦਰ ਸਰਕਾਰ ਦਖਲਦਾਰੀ ਕਰੇ ਅਸੀਂ ਬਾਰਡਰ ਤੇ ਲੜਦੇ ਆ ਅਸੀਂ ਬਾਰਡਰ ਤੇ ਬੈਠੇ ਆ 4 ਮਹੀਨੇ ਪਹਿਲਾਂ ਸਦੂਲ ਦੀ ਜੰਗ ਦੇ ਵਿੱਚ ਸਾਡਾ ਜਾੜਾ ਹੋਇਆ ਸੀਗਾ ਹੁਣ ਫੇਰ ਦੁਬਾਰਾ ਸਾਡਾ ਸਰ ਸਭ ਕੁਝ ਉੱਜੜ ਗਿਆ ਸੱਤ ਸਾਡੇ ਟਰੈਕਟਰ ਸਾਡੀ ਤੁਸੀਂ ਫਸਲਾਂ ਫਸਲਾਂ ਜਿਹੜੀਆਂ ਜ਼ੋਰਦਿਆਂ ਵੇਖੇ ਆਣ ਗਿਆ ਅਜ ਨਾਲੇ ਦੀ ਧਰਤੀ ਦੇ ਉੱਤੇ ਟਰੈਕਟਰ ਟਾਲੀਆਂ ਤੰਬਾਈਆਂ ਹੱਲਾ ਸਾਰੇ ਲੋਕਾਂ ਦੇ ਘਰ ਉੜ ਗਏ ਲੋਕਾਂ ਦੇ ਘਰ ਉੜ ਗਏ ਸਾਕ ਗਰੀਬਾਂ ਦੇ ਘਰ ਜੜ ਕੇ ਫਸਲ ਅੜ ਜੀਆਂ ਕਮਾ ਜੜ ਕੇ ਤੇ ਲੀਡਰ ਕਿਹੜੇ ਕਮਨ ਲੱਗਿਆ ਕਿ ਵੋਟਾਂ ਕਿੱਦਾਂ ਬਣਨੀਆਂ ਉੱਥੇ ਲੋਕਾਂ ਨੂੰ ਚਿੰਤਾ ਕਿ ਸਾਡੇ ਘਰ ਕਿੱਦਾਂ ਬਣਨ ਸਾਨੂੰ ਮਹਾਜਾ ਕਿੱਦਾਂ ਮਿਲੇ ਕਾੜ ਦਊਗਾ ਮਹਾਜਾ 20 ਲੱਖ ਦਾ ਕਿਲਾ ਸੀਗਾ ਉਥੇ 20 ਲੱਖ ਦਾ ਸਰ ਕਿਲਾ ਸੀਗਾ ਜਿੱਥੇ ਅੱਜ 8-8 ਫੁੱਟ ਦੇ ਚੜ ਗਿਆ ਮੈਂ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕੀਤੀ ਸੀਗੀ ਮਹਾਜੋ ਸਦਾ ਭਗਵਾਨ ਸਿੰਘ ਮਾਨ ਜੀ ਮੈਂ ਵੀ ਤੁਹਾਡੇ ਹਲਕੇ ਜਾ ਕੇ ਆਇਆ ਹਾਂ ਆਪ ਵੀ ਜਾ ਕੇ ਆਏ ਹੋ ਤੁਸੀਂ ਬਹੁਤ ਉੱਥੇ ਸੇਵਾ ਕੀਤੀ ਐ ਬੜਾ ਕੰਮ ਕੀਤਾ ਬੜਾ ਦਰਦ ਐ ਮੈਂ ਸਹਿਮਤ ਐ ਇਸ ਗੱਲ ਨਾਲ ਲੇਕਿਨ ਹੁਣ ਸਮੇਂ ਦੀ ਕਮੀ ਐ ਵਾਈਂਡ ਅਪ ਕਰ ਲੋ ਮੈਂ ਮੇਰਾ ਦਿਲ ਨਹੀਂ ਕਰਦਾ ਰੋਕਣ ਨੂੰ ਲੇਕਿਨ ਸਾਰਿਆਂ ਨੇ ਬੋਲਣਾ ਮੈਂ ਸਭ ਦੋ ਤਿੰਨ ਗੱਲਾਂ ਕਹ ਦੀਆਂ ਅਸੀਂ ਅਸੀਂ ਸਾਬ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕੀਤੀ ਸੀਗੀ ਕਿ ਜਿਸ ਦਾ ਖੇਤ ਉਸ ਦੀ ਵੇਪ ਪਾਲਸੀ ਲਾਗੂ ਕੀਤੀ ਜਾਵੇ ਮੁੱਖ ਮੰਤਰੀ ਸਾਹਿਬ ਨੇ ਲਾਗੂ ਕਰਤੀ ਕਸਾਂ ਆਪਣੀਆਂ ਜ਼ਮੀਨਾਂ ਤੋਂ ਰੇਟ ਕੱਢ ਰਹੇ ਅਸਲ ਕੰਧਿਆ ਦੀ ਤਰਫ਼ ਤੋਂ ਬਾਅਦ ਜਿੱਥੇ ਬੀਐਸਐਫ ਦੇ ਗੇਟ ਲੱਗੇ ਆ 7-7 ਫੁੱਟ ਰੇਟ ਸਾਡੇ ਨੂੰ ਪੁੱਛੋ ਕਿੱਦਾਂ ਨਿਕਲੂਗੀ ਉਹ ਕਿੰਦੇ ਸਰਕਾਰ ਦੇ ਅੰਦਵਾਉਂਗੇ ਆ ਜਿਉ ਸਾਡੇ ਦੇ ਕਾਨੂੰਨ ਲਾਗੂ ਕਰਦੇ ਆ ਕਹਿੰਦੇ ਤੁਸੀਂ 50 ਕਿਲੋਮੀਟਰ ਦੇ ਘੇੜੇ ਚਾਹੁੰਦੇ ਹੋ 50 ਕਿਲੋਮੀਟਰ ਪੀਆ ਸਭ ਦੇ ਅੰਦਰ ਆਉਂਦੇ ਹੋ ਸਭ ਹੋਣੀ ਅਹੀ ਆਉਂਦੇ ਹੁਣ ਕਿੱਥੇ ਕਿੰਨ ਦੇ ਸਰਕਾਰ ਸਾਹਿਬ ਹੁਣ ਕਿੰਨ ਦੇ ਸਰਕਾਰ ਕਿੱਥੇ ਆ ਹੁਣ ਕਿੱਥੇ ਆ ਕਿੰਨੇ ਦੇਣਾ ਸਾਨੂੰ 20 ਲੱਖ ਰੁਪਇਆ ਪੱਕੇ ਕਿੱਲੇ ਦਾ ਕਿੰਨੇ ਦੇਣਾ ਸਭ ਉੱਥੇ ਹਜਾਰਾਂ ਇੱਕ ਵੀ ਦੁਰਗੀ ਆ ਮੈਂ ਤੁਹਾਨੂੰ ਦੱਸਦਾ ਕਿਦਾਂ ਟਰੈਕਟਰ ਲੋਕ ਰਾਵੀ ਦੇ ਵਿੱਚੋਂ ਦੱਬੇ ਆਪਣੇ ਕੱਢ ਰਹੇ ਆ ਰਾਵੀ ਦੇ ਵਿੱਚੋਂ ਦੱਬੇ ਟਰੈਕਟਰ ਲੋਕ ਕੱਢ ਰਹੇ ਆ ਸੋ ਆਪਕਾ ਨੂੰ ਸਵੱਛ ਸਜੀਦਾ ਹੋਣਾ ਚਾਹੀਦਾ ਜਜ਼ਬਾਤੀ ਗੱਲਾਂ ਕਰਕੇ ਮਾਹੌਲ ਖਰਾਬ ਕਰਕੇ ਆਪਾਂ ਚਲੇ ਜਾਂਦੇ ਆ ਪਰ ਲੋਕ ਬਿਠਾ ਦੇ ਵੇਖਣ ਦੇ ਅੱਜ ਦੇ ਸੈਸ਼ਨ ਨੂੰ ਸੰਤਾਨਪੁਰ ਲੋਧੀ ਦੇ ਲੋਕ ਵੇਖਣ ਦੇ ਸੰਤਾਨਪੁਰ ਲੋਧੀ ਦੇ ਲੋਕ ਦੇਖਦੇ ਅਸਲ ਫੋਜਪੋਸੇ ਦੇਖਦੇ ਪੱਟੀ ਦੇ ਦੇਖਦੇ ਲਾਲਜੀਤ ਭੁੱਲਤ ਬੈਠਾ ਸਾਡੋ ਦੇਖਦੇ ਆ ਕਿ ਸਦਨ ਸਾਡੇ ਬਾਦ ਕੀ ਕਹਿੰਦਾ ਤੇ ਸਦਨ ਸਦਨ ਦਾ ਲੀਡਰ ਦੇਖੋ ਤੁਸੀਂ ਸਰ ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹਾਂਗਾ ਬੜੇ ਬੜੇ ਵੱਡੇ ਮਹਾਂਪੂਤਸਾ ਦੇ ਨਾਲੇ ਦੇ ਵਿੱਚ ਸਪੀਕਰ ਸਾਹਿਬ ਤੁਸੀਂ ਵੀ ਆਏ ਕਾਸੇਵਾਲੇ ਸੰਤ ਸੱਜ ਸੁਦਾਨ ਸਿੰਘ ਜੀ ਬਾਬਾ ਜਗਤਾ ਸਿੰਘ ਜੀ ਤਨਦਾਲ ਨਾਲੇ ਬਾਬਾ ਸੁਖਾ ਸਿੰਘ ਸਹਾਲੀਆਲੇ ਸਭ ਇੱਥੇ ਬੰਦ ਬੰਨ੍ਹ ਕੇ ਸੇਵਾ ਕਰਦੇ ਆ ਗਿਆਨੀ ਰਕੀਤ ਸਿੰਘ ਜੀ ਕਾਲ ਤਖਤ ਦੇ ਸਾਬਕਾ ਜ਼ਾਇਦਾਦ ਦਦਾ ਸਾਹਿਬ ਦੇ ਹੱਦ ਗ੍ਰੰਥੀ ਭਾਈ ਬਲਦੇਵ ਸਿੰਘ ਵਡਾਲਾ ਆਪਣੀਆਂ ਟੀਮਾਂ ਲੈ ਕੇ ਸਭ ਕੰਮ ਕਰ ਹੋਇਆ ਸਭ ਮੈਨੂੰ ਕਹਿਣ ਦੇ ਵਿੱਚ ਆਪਣੇ ਐਮਪੀ ਸਾਹਿਬ ਵੀ ਲੱਗੇ ਸਾਡੇ ਐਮਪੀ ਸਾਹਿਬ ਸੰਦੀ ਸਾਹਿਬ ਸਭ ਦਿੱਲੀ ਤੋਂ ਆ ਕੇ ਹੋ ਸਾਡੇ ਨਾਲ ਟਰੈਕਟਰ ਤੋਂ ਆਉਂਦੇ ਆ ਸਭ ਕਿੱਥੇ ਗਏ ਅੱਜ ਇਹਨਾਂ ਨੇ ਭਜਤਪਾਤ ਸਾਹਿਬ ਦੇ ਤੇ ਰਾਜ ਕੀਤਾ ਕਿੱਥੇ ਗਏ ਕਿੱਥੇ ਗਏ ਸਾਹਿਬ ਬੰਗੂ ਘਾਟਾ ਤੇ ਚੜ ਗਏ ਜੀ ਉਹ ਸੁਣ ਲੋ ਗੱਲ ਬਲੇ ਕਿੱਥੇ ਗਏ ਸਾਹਿਬ ਸੁਣੋ ਪਿਆ ਜੀ ਸਾਡੀ ਸੁਣ ਲੋਣ ਸੁਣ ਲੋ ਵਾਜੋ ਸਾਥ ਸੁਣ ਲਓ ਸੁਣ ਲਾ ਸੁਣ ਲਾ ਸੁਣੋ ਸੁਣੋ ਕਿੱਥੇ ਜਾਓ ਸੁਣੋ ਉਹ ਸੁਣੋ ਜੀ ਨੂ ਡੈਸ ਕਰੋ ਉਹ ਸੁਣੋ ਜੋ ਵੀ ਕੁਝ ਚੇਰ ਦੀ ਆਗਿਆ ਤੋਂ ਬਿਨਾ ਕਿਹਾ ਜਾਂਦਾ ਹੈ ਰਿਕਾਰਡ ਨਾ ਕੀਤਾ ਜਾਵੇ ਚੇਰ ਨੂੰ ਡੈਸ ਕਰੋ ਮੈਂ ਚੇਰ ਨੂੰ ਡੈਸ ਕਰਾਂ ਜੀ ਬਹੁਤ ਨਾਲ ਨੂੰ ਤੁਸੀਂ ਕਰੋ ਤੁਸੀਂ ਬੈਠੋ ਜੀ ਬਾਜਾ ਜੀ ਬੈਠੋ ਤੁਸੀਂ ਸਾਬ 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 ਜੀ ਇੱਕ ਆਖ ਸੁਣੋ ਤੁਸੀਂ ਤੁਸੀਂ ਦੋ ਵਣ ਗੱਲ ਗੁਡੀ ਕਰ ਲੈ ਦੋਨਾਂ ਨੂੰ ਹੀ ਹੀ ਇਜ਼ ਅਬਾਊਟ ਟ ਫਿਨਿਸ਼ ਹੀ ਇਜ਼ ਅਬਾਊਟ ਟੂ ਫਿਨਿਸ਼ ਸਾਥੀ ਹੀ ਇਜ਼ ਅਬਾਊਟ ਟੂ ਫਿਨਿਸ਼ ਜੀ ਜੀ ਵੱਡੇ ਵੱਡੇ ਮਾਪੂਸ ਸਿੱਖ ਉੱਤਰਾਖੰਡ ਤੋਂ ਜੁਪੀ ਤੋਂ ਹਰਿਆਣੇ ਤੋਂ ਰਾਜਸਥਾਨ ਤੋਂ ਦਿੱਲੀ ਤੋਂ ਪੰਜਾਬ ਦੇ ਕੋਨੇ-ਕੋਨੇ ਤੋਂ ਪੰਜਾਬੀ ਗਏ ਟਰਾਲੀਆਂ ਭਰ-ਭਰ ਕੇ ਟਰੱਕ ਭਰ-ਭਰ ਕੇ ਉਹਨਾਂ ਨੇ ਸਾਡੀ ਬਾਹ ਫੜੀ ਸਾਲ ਲੀਡਰ ਗਏ ਮੋਦੀ ਸਾਹਿਬ ਨੇ ਸੰਤਰੀ ਮੰਤਰੀ ਭੇਜੇ ਆਪਣੇ ਖਾਲੀ ਹੱਥੀ ਗਏ ਖਾਲੀ ਹੱਥੀ ਵਾਪਸ ਆ ਗਏ ਕੋਛੀ ਦਿੱਤਾ ਅਸੀਂ ਕੀ ਕਹਿੰਦਾ ਸੀ ਮੈਂ ਵੀ ਕਹਿੰਦਾ ਹੌਸਲੇ ਵਿੱਚ ਕਈ ਜਨਾਲੇ ਨੂੰ ਦਬਾ ਦਾ ਪਾਣਾ ਤੇ ਖੜੇ ਕਰਨ ਵਾਸਤੇ ਮੋਦੀ ਸਾਹਿਬ ਨੂੰ ਲੈਟਰ ਲਿਖੀ ਸੀ ਸੈਦਾ ਚੋਹਾਂ ਦੇ ਨਾਲ ਮੀਟਿੰਗ ਕੀਤੀ ਮੈਂ ਕਿ ਸਾਨੂੰ 2000 ਕਰੋੜ ਰੁਪਇਆ ਦਿਓ ਅਸੀਂ ਉੱਜੜ ਗਏ ਨਾਲੇ ਵਾਲੇ ਸਾਡੀ ਗੱਲ ਨਹੀਂ ਸੁਣੀ ਗਈ ਸਰ ਇਹਨਾਂ ਦਾ ਮੇਤਾ ਆਇਆ ਆ ਜਿਹੜਾ ਜਾ ਦੇ ਕਿੰਨ ਦੇ ਇਹਨਾਂ ਦਾ ਮੇਤਾ ਆਇਆ ਗੋਲਗੰਦੀ ਜੀ

लेट हिम कंप्लीट सरदार ਤੇ ਜਾ ਜੀ ਬੋਲੋ ਜੀ ਇਹਨੋਂ ਪਹਿਲੀ ਗੱਲ ਇਹ ਸਰ ਇਹ ਆਪਣੀ ਇੱਕ ਪੁਆਇੰਟ ਆਫ ਔਰਡਰ ਦੇ ਪੁਆਇੰਟ ਆਫ ਔਰਡਰ ਨੂੰ ਕੰਪਲੀਟ ਕਰ ਦਿਓ ਸਾਡਾ ਲੀਡਰ ਉੱਥੇ ਆਇਆ ਹੀ ਇਸ ਨਾਟ ਅ ਮੈਂਬਰ ਆਫ ਦੀ ਠੀਕ ਹੋ ਗਿਆ ਤੁਹਾਡੀ ਗੱਲ ਆ ਗਈ ਨੰਬਰ 1 ਨੰਬਰ 1 ਹੋ ਗਿਆ ਜੀ ਹੋ ਗਿਆ ਨਹੀਂ ਇੱਕ ਸੁਣੋ ਤਾਂ ਸਹੀ ਬੈਠੋ ਬਾਜਵਾਦੀਆਂ ਬਾਰੀ ਬਾਰੀ ਇੰਟਰਰਪਟ ਕਰਦੇ ਚਲੋ ਜੀ ਬੋਲੋ ਬੋਲੋ ਜੀ ਬੋਲੋ ਉਹ ਬੈਠੋ ਤੁਸੀਂ ਖਾਲ ਬੋਲੋ ਬੋਲੋ ਸਰ

ਚਲੋ ਬੋਲੋ ਕਾਰ ਸੇਵਾ ਬਾਬਾ ਜੀ ਨੂੰ ਬੋਲੋ ਸਭ ਇੱਤਿਹਾਸ ਠੀਕ ਹੈ ਜੀ ਹੋਰ ਤੋਂ ਬੋਲਣਾ ਅੱਗੇ ਕਿ ਨਕਸ਼ਾ ਜੀ ਮੈਂ ਬੋਲਾਂ ਮਹਾਰਾਜ ਤੁਸੀਂ 15 ਮਿੰਟ ਲੈ ਗਏ ਹੋ ਚਲੋ ਇਹ ਬੋਲਣਾ ਤੁਸੀਂ ਦਬਾਓ ਤੁਸੀਂ ਆਪਣੀ ਗੱਲ ਤੁਸੀਂ ਆਲਦੀ ਗੱਲ ਜਾਰੀ ਰੱਖੋ ਜੀ ਮੈਂ ਮੈਂ ਗੱਲ ਲਿਖਦਾ ਹਾਂ ਜੀ ਸਰ ਅਮਰ ਸਾਹਿਬ ਚਲੋ ਬੋਲੋ ਜੀ ਤੁਸੀਂ ਬੋਲੋ ਜੀ ساری میں ہوتا جواب دے لگا جے آج جیڈا باجا صاحب کہہ دے ایک نئے ٹوٹی دی دی اگل کہہ دے صاحب میرا پیئے مختار را سکھا دا منڈا ایک ایک اندے کانگ دے سی انیاں بے حجود گلا کر دے جے میرا پیئے دی جمین صاحب تو جے سب ایک کنال اس کو بچارے کو جمین ہے کہیں دے جو انہیں نال کھڑا دی میرا نال نہیں دا چبی کہیں میرا کار نہیں ਸਾਡ ਮਾਤ ਪਿੰਡ ਦੇ ਦੋ ਟੜਿਆਂ ਦੇ ਆਪੋ ਜੀ ਤੋਰਤੀ ਅਸੀਂ ਬਣਾਤੀ ਸਭ ਕੁਝ ਕਰਤਾ ਮੈਂ ਅਗੋ ਗੱਲ ਕਹਿ ਰਿਹਾ ਸੀਗਾ ਸੁਣਦਾ ਜੀ ਬਾਜਵਾ ਜੀ ਆਪਾਂ ਇੱਥੇ ਰਾਜਨੀਤੀ ਕਰਨ ਨਹੀਂ ਆਏ ਜੀ ਅੱਜ ਦਾ ਸੈਸ਼ਨ ਉਹਨਾਂ ਲੋਕਾਂ ਲਈ ਐ ਜਿੰਨਾਂ ਦੇ ਕੰਮ ਰੁੜ ਗਏ ਵਿਚਾਰਿਆਂ ਦੇ ਜ਼ਮੀਨਾਂ ਰੁੜ ਗਈਆਂ ਘਰ ਖਰਾਬ ਹੋ ਗਏ ਬਿਮਾਰੀਆਂ ਪੈ ਗਈਆਂ ਬੱਜੂ ਰੁੜ ਗਏ ਅਬ ਰਾਜਨੀਤੀ ਕਰਨ ਲੱਗੇ ਐ ਲੈਟ ਹਿਮ ਕੰਪਲੀਟ ਠੀਕ ਲੋਕ ਦੇਖਦੇ ਐ ਇਨਾਂ ਨੂੰ ਲੋਕ ਦੇਖਦੇ ਵੀ ਉਹਨਾਂ ਨੇ ਕੀ ਕੀਤਾ ਸਭ ਮੈਂ ਤੇਹੀ ਗੱਲ ਕਹਿਣੀ ਚਾਹੁੰਦਾ ਅਮਨ ਸ਼ੇਰ ਜ਼ਿੰਦਗੀ ਸ਼ੈਰੀ ਕਲਸੀ ਵੇਖੋ ਜੀ ਸ਼ੈਰੀ ਕਲਸੀ ਜੀ